ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ KARAN DEVIGARH WALA, ਸਾਡਾ ਸਹਿਯੋਗੀ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਵੱਲੋਂ ਅਕਾਲ ਤਖ਼ਤ ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਸੀਗਾ, ਉਹ ਜਿਹੜਾ ਜਨਤਕ ਕਰ ਦਿੱਤਾ ਗਿਆ, ਉਹਦੇ ਸਪਸ਼ਟੀਕਰਨ ਬਾਰੇ ਅੱਜ ਸਾਡੇ ਸਹਿਯੋਗੀ ਤੋਂ ਪੁੱਛਦੇ ਹਾਂ। ਕਰਨ ਦੇਵੀਗੜ੍ਹ ਵਾਲਿਆ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਧੰਨਵਾਦ ਜੀ।
ਸਾਡੇ ਦਰਸ਼ਕਾਂ ਨੂੰ ਦੱਸੋ ਜੀ, ਜਿਹੜਾ ਸੁਖਬੀਰ ਬਾਦਲ ਨੇ ਮੰਗ ਪੱਤਰ ਦਿੱਤਾ ਸੀਗਾ ਅਕਾਲ ਤਖ਼ਤ ਸਾਹਿਬ ਨੂੰ, ਉਹ ਜਨਤਕ ਹੋਣ ਬਾਰੇ ਕੀ ਸਪਸ਼ਟੀਕਰਨ ਆ ਤੁਹਾਡਾ?
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਜਿਹੜਾ ਅੱਜ ਜਿਹੜਾ ਸਪਸ਼ਟੀਕਰਨ ਦਿੱਤਾ ਗਿਆ, ਜਿਹੜਾ ਪੱਤਰ ਆ ਉਹਨੂੰ ਜਨਤਕ ਕੀਤਾ ਗਿਆ। ਉਹਨਾਂ ਵੱਲੋਂ ਜਿਹੜਾ ਉਸ ਵਿੱਚ ਕਿਹਾ ਗਿਆ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ 2007 ਤੋਂ ਲੈ ਕੇ 2017 ਦੇ ਵਿਚਕਾਰ ਜਿਹੜੀਆਂ ਵੀ ਘਟਨਾਵਾਂ ਹੋਈਆਂ, ਉਹਨਾਂ ਘਟਨਾਵਾਂ ਦਾ ਜਿਹੜਾ ਉਹਨਾਂ ਦੇ ਮਨ ਤੇ ਬਹੁਤ ਜ਼ਿਆਦਾ ਬੋਝ ਸੀਗਾ। ਜਿਵੇਂ ਆਪਾਂ ਨੂੰ ਪਤਾ, ਉਹਨਾਂ ਨੇ ਦੱਸਿਆ ਵੀ ਜਿਹੜੇ ਸਵਰਗਵਾਸੀ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਵੀ ਜਿਹੜੀ ਖਿਮਾ ਜਾਚਨਾ ਦਾ ਜਿਹੜਾ ਪੱਤਰ ਆ, ਉਹ ਜਿਹੜੇ ਸਾਬਕਾ ਜਥੇਦਾਰ ਅਕਾਲ ਤਖ਼ਤ ਸਾਹਿਬ ਉਹਨਾਂ ਨੇ ਨਿੱਜੀ ਤੌਰ ਤੇ ਜਾ ਕੇ ਉਹਨਾਂ ਨੇ ਵੀ ਮਾਫੀ ਮੰਗੀ ਸੀ। ਤੇ ਜਿਵੇਂ ਆਪਾਂ ਨੂੰ ਪਤਾ ਵੀ ਉਹਨਾਂ ਨੇ ਦੱਸਿਆ ਵੀ ਜਿਹੜੀਆਂ ਵੀ ਗਲਤੀਆਂ ਉਸ ਸਮੇਂ ਹੋਈਆਂ, ਉਹ ਆਪਣੀ ਝੋਲੀ ਵਿੱਚ ਪਾਉਂਦੇ ਨੇ। ਜਿਵੇਂ ਉਹਨਾਂ ਨੇ ਦੱਸਿਆ ਵੀ ਜਿਹੜੀ ਵੀ ਕੋਈ ਵੀ ਗਲਤੀ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਪਾਰਟੀ ਵੱਲੋਂ ਹੋਈ ਆ, ਵੀ ਉਹ ਉਹਨੂੰ ਮੰਨਦੇ ਨੇ। ਜਿਹੜੀ ਵੀ ਕੋਈ ਵੀ ਜਿਹੜੀ ਸਜ਼ਾ ਅਕਾਲ ਤਖਤ ਵੱਲੋਂ ਲਾਈ ਜਾਊਗੀ, ਉਹ ਜਾਂ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਉਹ ਪ੍ਰਵਾਨ ਕਰਨਗੇ ਜਾਂ ਕਿਸੇ ਵੀ ਜਿਹੜੇ ਪਾਰਟੀ ਦੇ ਸਾਥੀ ਆਗੂ ਨੂੰ ਲਗਾਈ ਜਾਂਦੀ ਆ। ਤੇ ਪਰ ਉਹਨਾਂ ਨੇ ਕਿਹਾ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਕੌਮੀ ਸਿੱਖ ਜਿਹੜੀ ਇੱਕ ਖੇਤਰੀ ਪਾਰਟੀ ਆ, ਜਿਵੇਂ ਉਹਨਾਂ ਨੇ ਦੱਸਿਆ ਵੀ ਜਿਹੜੀਆਂ ਕੋਈ ਵੀ ਜਿਹੜੀਆਂ ਗਲਤੀਆਂ ਹੋਈਆਂ ਨੇ, ਉਹਨਾਂ ਨੂੰ ਉਹ ਪ੍ਰਵਾਨ ਕਰਦੇ ਨੇ।
ਉਹਨਾਂ ਦਾ ਕਹਿਣਾ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਇੱਕ ਪੰਜਾਬ ਦੀ ਖੇਤਰੀ ਪਾਰਟੀ ਆ ਤੇ ਇਹ ਪਾਰਟੀ ਸਿੱਖ ਜਥੇਬੰਦੀ ਦੀ ਅਗਵਾਈ ਕਰਨ ਵਾਲੀ ਪਾਰਟੀ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਆਪਣਾ ਅਕਾਲ ਤਖ਼ਤ ਸਾਹਿਬ ਅੰਮ੍ਰਿਤਸਰ ਤੇ 14 ਦਸੰਬਰ 1920 ਨੂੰ ਹੋਈ ਸੀ। ਤੇ ਉਹਨਾਂ ਨੇ ਦੱਸਿਆ ਵੀ ਅੱਜ ਤੋਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਜਿਹੜੀ ਪਾਰਟੀ ਆ, ਉਹ ਪੰਜਾਬ ਅਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਜਿਹੜੇ ਉਹ ਯਤਨ ਕਰਦੀ ਆਈ ਆ ਅਤੇ ਉਹ ਕਰਦੀ ਰਹੂਗੀ, ਵੀ ਜਿਹੜਾ ਪੰਜਾਬ ਨੂੰ ਮੁੜ ਚੜ੍ਹਦੀ ਕਲਾ ਵੱਲ ਲੈ ਕੇ ਜਾਇਆ ਜਾਵੇ।
ਕਿਤੇ ਨਾ ਕਿਤੇ ਬਾਗੀ ਧੜੇ ਨੇ ਵੀ ਜਿਹੜਾ ਇਹ ਮਾਫੀਨਾਮਾ ਕਹਿ ਦਈਏ ਜਾਂ ਯਾਚਨਾ ਪੱਤਰ ਕਹਿ ਦਈਏ, ਉਹ ਵੀ ਅਕਾਲ ਤਖ਼ਤ ਸਾਹਿਬ ਨੂੰ ਬਾਗੀ ਧੜੇ ਨੇ ਵੀ ਸੌਂਪਿਆ ਸੀਗਾ। ਉਹ ਵੀ ਸਾਰੇ ਇਕੱਠੇ ਹੋ ਕੇ ਅਕਾਲ ਤਖ਼ਤ ਸਾਹਿਬ ਤੇ ਗਏ ਸੀਗੇ, ਮਾਫੀ ਮੰਗੀ ਸੀ ਉਹਨਾਂ ਨੇ। ਤੇ ਕਿਤੇ ਨਾ ਕਿਤੇ ਸੁਖਬੀਰ ਬਾਦਲ ਦਾ ਕਹਿਣਾ ਹੈ ਵੀ ਪਾਰਟੀ ਤੋਂ ਚਲੋ ਜਾਂ ਸਾਡੇ ਤੋਂ ਜਾਂ ਪਰਿਵਾਰ ਤੋਂ ਗਲਤੀਆਂ ਹੋ ਗਈਆਂ, ਬਾਦਲ ਪਰਿਵਾਰ ਤੋਂ ਜਾਂ ਪਾਰਟੀ ਤੋਂ ਗਲਤੀਆਂ ਹੋ ਗਈਆਂ, ਉਹ ਗਲਤੀਆਂ ਅਸੀਂ ਸਾਡੀ ਝੋਲੀ ਪਾਉਂਦੇ ਹਾਂ ਤੇ ਮਾਫੀ ਮੰਗਦੇ ਹਾਂ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੱਸਿਆ ਵੀ ਜਿਹੜੀਆਂ ਵੀ ਗਲਤੀਆਂ ਚਾਹੇ ਉਹ ਪਾਰਟੀ ਤੋਂ ਹੋਈਆਂ ਜਾਂ ਪਰਿਵਾਰ ਤੋਂ ਹੋਈਆਂ, ਉਹ ਆਪਣੀ ਝੋਲੀ ਵਿੱਚ ਪਾਉਂਦੇ ਨੇ ਅਤੇ ਜਿਹੜੀ ਵੀ ਸਜ਼ਾ ਅਕਾਲ ਤਖਤ ਵੱਲੋਂ ਲਾਈ ਜਾਊਗੀ ਉਹਨੂੰ ਪ੍ਰਵਾਨ ਕਰਨਗੇ। ਪਰ ਜਿਹੜੀ ਗੱਲ ਮੈਂ ਇੱਕ ਤੁਹਾਨੂੰ ਦੱਸਣਾ ਚਾਹਨਾ ਵੀ ਜਿਹੜੇ ਅੱਜ ਬਾਗੀ ਆਗੂ ਆਪਣਾ ਅਕਾਲੀ ਦਲ ਸੁਧਾਰ ਲਹਿਰ ਦੀ ਅਗਵਾਈ ਕਰ ਰਹੇ ਨੇ, ਚਾਹੇ ਉਹਨਾਂ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜੰਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਹਰਿੰਦਰਪਾਲ ਸਿੰਘ ਚੰਦੂਮਾਜਰਾ, ਸੁਖਦੇਵ ਸਿੰਘ ਢੀਂਡਸਾ ਆਦਿ ਜਿਹੜੇ ਵੀ ਆਗੂ ਨੇ, ਉਹ ਕਿਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਸਾਰਾ ਆਪਣਾ ਸਿਆਸਤ ਸਰਕਾਰਾਂ ਸਮੇਂ ਮਲਾਈਦਾਰ ਮਹਿਕਮੇ ਲੈ ਕੇ ਪੂਰਾ ਉਹਨਾਂ ਨੇ ਆਨੰਦ ਮਾਣਿਆ ਤੇ ਅੱਜ ਉਹ ਸੱਚੇ ਬਣ ਰਹੇ ਨੇ। ਪਰ ਜਿਵੇਂ ਆਪਾਂ ਨੂੰ ਪਤਾ ਵੀ ਜੇ ਆਪਾਂ ਨੂੰ ਕੋਈ ਗੱਲ ਦੀ ਨਾਰਾਜ਼ਗੀ ਸੀਗੀ ਤੇ ਆਪਾਂ ਟਿਕਟਾਂ ਨਾ ਲੈਂਦੇ, ਆਪਾਂ ਜਦੋਂ ਤੱਕ ਤਾਂ ਪਾਰਟੀ ਦੀ ਚੜ੍ਹਾਈ ਰਹੀ ਉਦੋਂ ਤੱਕ ਆਪਾਂ ਨੇ ਸਾਰਾ ਆਨੰਦ ਮਾਣਿਆ, ਪਰ ਉਹ ਅੱਜ ਬਾਗੀ ਬਣ ਗਏ। ਇਹ ਜੇ ਆਪਾਂ ਗੱਲ ਕਹੀਏ ਵੀ ਇਹ ਕੱਲੀ ਜਿਹੜੀ ਆਪਣਾ ਡੇਰਾ ਮੁਖੀ ਦੀ ਜਿਹੜੀ ਮਾਫੀ ਦੀ ਚਰਚਾ ਚੱਲ ਰਹੀ ਆ, ਵੀ ਇਸ ਗੱਲ ਦਾ ਕੱਲਾ ਸੁਖਬੀਰ ਸਿੰਘ ਬਾਦਲ ਨੂੰ ਦੋਸ਼ੀ ਮੰਨਣਾ ਇਹ ਵੀ ਬਹੁਤ ਵੱਡੀ ਗਲਤ ਗੱਲ ਆ, ਕਿਉਂਕਿ ਜਿਹੜੇ ਵੀ ਬਾਗੀ ਆਗੂ ਨੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਹੋਰ ਵੀ ਕਈ ਆਗੂ ਨੇ, ਉਹਨਾਂ ਨੂੰ ਇਸ ਬਾਰੇ ਪੂਰੀ ਜਾਣਕਾਰੀ ਸੀਗੀ। ਜਿਵੇਂ ਆਪਾਂ ਨੂੰ ਪਤਾ ਵੀ ਪਿਛਲੇ ਦਿਨੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਆ, ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਜਿਹੜੇ ਕੋਰ ਕਮੇਟੀ ਦੇ ਹੁਣੇ ਹੁਣੇ ਮੈਂਬਰ ਬਣੇ ਆ ਤੇ ਆਪਣਾ ਬਲਵਿੰਦਰ ਸਿੰਘ ਭੁੰਦੜ, ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਵੀ ਇਸ ਗੱਲ ਦੀ ਸਾਰੀ ਜਾਣਕਾਰੀ ਆਪਾਂ ਨੂੰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਸਾਰੀ ਹੈਗੀ ਸੀਗੀ। ਤੇ
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜਦੋਂ 2007 ਤੋਂ ਲੈ ਕੇ 2015 ਤੱਕ ਜਿਹੜੀਆਂ ਵੀ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਹੋਈਆਂ, ਆਪਾਂ ਤਾਂ ਹੁਣ ਗਲਤੀਆਂ ਹੀ ਕਹਿ ਸਕਦੇ ਹਾਂ, ਜਿਹੜੀਆਂ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਹੋਈਆਂ, ਉਹ ਗਲਤੀਆਂ ਦੇ ਜ਼ਿੰਮੇਵਾਰ ਕਿਤੇ ਨਾ ਕਿਤੇ ਬਾਗੀ ਧੜਾ, ਜਿਵੇਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਬੀਬੀ ਜਗੀਰ ਕੌਰ ਜਾਂ ਸੁਖਦੇਵ ਸਿੰਘ ਢੀਂਡਸਾ ਜਾਂ ਗੁਰਪ੍ਰਤਾਪ ਸਿੰਘ ਵਡਾਲਾ ਲਾ ਲਓ ਜਾਂ ਸਰਜੀਤ ਸਿੰਘ ਰੱਖੜਾ ਲਾ ਲਓ, ਇਹਨਾਂ ਨੂੰ ਸਾਰੀ ਗਤੀਵਿਧੀਆਂ ਦਾ ਪਤਾ ਸੀਗਾ। ਪਰ ਜਦੋਂ ਹੁਣ ਪਾਰਟੀ ਦੇ ਵਿੱਚ ਫੁੱਟ ਪੈ ਗਈ ਤੇ ਗਤੀਵਿਧੀਆਂ ਸਾਰੀਆਂ ਇਹਨਾਂ ਨੇ ਜਨਤਕ ਕੀਤੀਆਂ, ਕਿਤੇ ਨਾ ਕਿਤੇ ਤੁਸੀਂ ਇਹਨਾਂ ਨੂੰ ਵੀ ਦੋਸ਼ੀ ਮੰਨਦੇ ਹੋ ਇਹਨਾਂ ਗਲਤੀਆਂ ਦਾ?
ਬਿਲਕੁਲ, ਇਹ ਦੇਖੋ ਜੀ, ਜੇ ਆਪਾਂ ਕਿਸੇ ਵੀ, ਚਲੋ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਨਾ ਕਰਦੇ ਹੋਏ ਆਪਾਂ ਕਿਸੇ ਵੀ ਪਾਰਟੀ ਦੀ ਗੱਲ ਕਰ ਲਈਏ ਵੀ ਕਿਸੇ ਵੀ ਸਰਕਾਰ ਸਮੇਂ ਹੋਈਆਂ ਹੋਈਆਂ ਗਲਤੀਆਂ, ਜੇ ਆਪਾਂ ਉਸ ਪਾਰਟੀ ਦੇ ਵਿੱਚ ਇੱਕ ਵਰਕਰ ਤੋਂ ਲੈ ਕੇ ਆਪਾਂ ਕੈਬਨਿਟ ਮੰਤਰੀ ਤੱਕ ਜੇ ਆਪਾਂ ਉਸ ਆਨੰਦ ਮਾਣਦੇ ਹਾਂ, ਆਪਾਂ ਨੂੰ ਉਹਨਾਂ ਸਾਰੀ ਗਤੀਵਿਧੀਆਂ ਦਾ ਪਤਾ, ਤਾਂ ਫਿਰ ਆਪਾਂ ਬਰਾਬਰ ਦੇ ਭਾਗੀਦਾਰ ਹਾਂ ਉਹਨਾਂ ਗਲਤੀਆਂ ਬਾਰੇ।
ਜੇ ਬਾਗੀ ਸੁਰਾਂ ਦੀ ਗੱਲ ਕਰੀਏ ਜਾਂ ਦੇਖਿਆ ਜਾਵੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸੰਨ 1985 ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਬਾਗੀ ਸੁਰ ਕਈ ਵਾਰ ਦੇਖਣ ਨੂੰ ਮਿਲੇ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਆਪਣਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ 1985 ਦੇ ਵਿੱਚ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਬਣੀ ਆ, ਉਹਦੇ ਵਿੱਚ ਕੈਬਨਿਟ ਮੰਤਰੀ ਰਹੇ ਤੇ ਹੁਣ ਜਿਵੇਂ ਆਪਾਂ ਨੂੰ ਪਤਾ ਵੀ 2014 ਦੇ ਵਿੱਚ ਉਹ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਵੀ ਰਹੇ। ਉਹਨਾਂ ਦੇ ਸਾਰੇ ਆਨੰਦ ਮਾਣੇ, ਪਰ ਉਹ ਸਮੇਂ-ਸਮੇਂ ਬਾਗੀ ਵੀ ਹੁੰਦੇ ਰਹੇ। ਜਿਵੇਂ ਕਦੇ ਉਹ ਲੌਂਗੋਵਾਲ ਦੀ ਅਗਵਾਈ ਦੇ ਵਿੱਚ ਆਪਣਾ ਉਹਨਾਂ ਨੇ ਅੱਡ ਅੱਡ ਧੜਿਆਂ ਦੇ ਵਿੱਚ ਨੁਮਾਇੰਦਗੀ ਕੀਤੀ, ਚਾਹੇ ਗੁਰਚਰਨ ਸਿੰਘ ਟੌਹੜਾ ਦੇ ਨਾਲ ਨੁਮਾਇੰਦਗੀ ਕੀਤੀ। ਪਰ ਦੇਖੋ, ਜੇ ਆਪਾਂ ਗੱਲ ਕਹੀਏ ਵੀ ਬਿਨਾਂ ਪਾਰਟੀ ਤੋਂ ਕੋਈ ਵੀ ਆਗੂ ਸਿਆਸਤ ਦੇ ਵਿੱਚ ਕਾਮਯਾਬ ਘੱਟ ਹੀ ਹੁੰਦਾ। ਤੇ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਇਹ ਦੋਸ਼ ਲਗਾਇਆ ਜਾ ਰਿਹਾ ਵੀ ਜਿਹੜੇ ਬਾਗੀ ਧੜੇ ਦੇ ਆਗੂ ਆ, ਇਹਨਾਂ ਦਾ ਦਫ਼ਤਰ ਆ ਜਿਹੜਾ ਨਾਗਪੁਰ ਤੋਂ ਚੱਲ ਰਿਹਾ। ਇਸ ਦਾ ਮਤਲਬ ਇਹ ਆ ਵੀ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਆ, ਇਹ ਆਰਐਸਐਸ ਦੇ ਕਹੇ ਤੇ ਚੱਲ ਰਹੇ ਆ। ਇਹ ਜਿਹੜਾ ਦੋਸ਼ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਲਗਾਇਆ ਗਿਆ। ਹੁਣ ਦੇਖੋ, ਜਿਹੜਾ ਆਪਾਂ ਨੂੰ ਪਤਾ ਵੀ ਜਿਹੜਾ ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਇਹਦੇ ਸੰਬੰਧੀ ਜੋ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਸਜ਼ਾ ਲੱਗੂਗੀ, ਇਸ ਸੰਬੰਧੀ ਜਿਵੇਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਉਹ ਜਾਂ ਉਹਨਾਂ ਦੇ ਪਾਰਟੀ ਦੇ ਸਾਥੀ ਇਸ ਨੂੰ ਪ੍ਰਵਾਨ ਕਰਨਗੇ। ਇਹ ਆਉਣ ਵਾਲਾ ਸਮਾਂ ਦੱਸੂਗਾ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਉਭਾਰ ਹੁੰਦਾ ਜਾਂ ਹੋਰ ਵੀ ਇਹ ਤੋਂ ਜ਼ਿਆਦਾ ਨਿਘਾਰ ਆਉਂਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਜਿਹੜਾ ਜਿਵੇਂ ਆਪਾਂ ਨੂੰ ਪਤਾ ਵੀ 2027 ਜਿਹੜੀਆਂ ਵਿਧਾਨ ਸਭਾ ਚੋਣਾਂ, ਉਹ ਵੀ ਸਮਾਂ ਨੇੜੇ ਆਉਂਦਾ ਜਾ ਰਿਹਾ, ਪਰ ਉਸ ਤੋਂ ਪਹਿਲਾਂ ਨਗਰ ਨਿਗਮ ਚੋਣਾਂ ਜਾਂ ਪੰਚਾਇਤੀ ਚੋਣਾਂ ਜਿਹੜੀਆਂ ਵੀ ਆਉਣਗੀਆਂ ਇਹਦੇ ਵਿੱਚ, ਜਾਂ ਜਿਹੜੀਆਂ ਆਉਣ ਵਾਲੀਆਂ ਹੁਣ ਜਿਮਨੀ ਚੋਣਾਂ ਜਿਹੜੀ ਚਾਰ ਵਿਧਾਨ ਸਭਾ ਹਲਕੇ ਦੇ ਵਿੱਚ ਹੋ ਰਹੀਆਂ ਨੇ। ਪਰ ਚਰਚਾ ਇਹ ਵੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵਿਧਾਨ ਸਭਾ ਹਲਕਾ ਗਿੱਦੜਬਾਹਾ ਤੋਂ ਆਪਣਾ ਚੋਣ ਮੈਦਾਨ ਵਿੱਚ ਨਿੱਤਰ ਸਕਦੇ ਨੇ। ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੇ ਇਹ ਚੋਣ ਮੈਦਾਨ ਵਿੱਚ ਆਉਂਦੇ ਨੇ, ਇੱਥੇ ਫਤਿਹ ਪਾਉਂਦੇ ਆ ਜਾਂ ਉਹਨਾਂ ਨੂੰ ਹਾਰ ਦੇ ਨਾਲ ਨਮੋਸ਼ੀ ਦਾ ਸਾਹਮਣਾ ਕਰਨਾ ਪਊਗਾ।
ਕਰਨ ਜੀ, ਗਿੱਦੜਬਾਹੇ ਦੀ ਗੱਲ ਆਈ ਹੈ ਤੇ ਗਿੱਦੜਬਾਹੇ ਤੋਂ ਯਾਦ ਆਇਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਵੀ ਆਪਣਾ ਸਿਆਸੀ ਕਰੀਅਰ ਆ ਜਿਹੜਾ, ਮਤਲਬ ਜਿਹੜਾ ਵਿਧਾਨ ਸਭਾ ਦੀ ਪੌੜੀਆਂ ਚੜ੍ਹੇ ਸੀਗੇ, ਉਹ ਗਿੱਦੜਬਾਹੇ ਹਲਕੇ ਤੋਂ ਹੀ ਪਹਿਲੀ ਵਾਰ ਜਿੱਤ ਕੇ ਉਹ ਵਿਧਾਨ ਸਭਾ ਦੀ ਪੌੜੀਆਂ ਚੜ੍ਹੇ ਸੀਗੇ। ਤੇ ਸੁਖਬੀਰ ਸਿੰਘ ਬਾਦਲ ਵੀ ਹੁਣ ਗਿੱਦੜਬਾਹੇ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਤਿਆਰੀ ਕਰ ਰਹੇ ਨੇ।
ਜਿਵੇਂ ਹੁਣ ਤੁਸੀਂ ਕਿਹਾ ਵੀ ਜਿਹੜੇ ਸਵਰਗਵਾਸੀ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਵਿਧਾਨ ਸਭਾ ਹਲਕਾ ਗਿੱਦੜਬਾਹਾ ਤੋਂ ਜਿਹੜੇ ਨੁਮਾਇੰਦਗੀ ਕਰਦੇ ਰਹੇ ਨੇ, ਤੇ ਜਿਵੇਂ ਆਪਾਂ ਨੂੰ ਪਤਾ ਵੀ 1995 ਦੇ ਵਿੱਚ ਜਦੋਂ ਜਿਮਨੀ ਚੋਣਾਂ ਹੋਈਆਂ, ਜਦੋਂ ਕਾਂਗਰਸ ਸਰਕਾਰ ਸੀਗੀ, ਸਰਦਾਰ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ, ਉਦੋਂ ਆਪਣੇ ਸਾਬਕਾ ਖਜ਼ਾਨਾ ਮੰਤਰੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਵਿਧਾਨ ਸਭਾ ਚੋਣ ਲੜੀ ਸੀ ਅਤੇ ਕਾਂਗਰਸ ਸਰਕਾਰ ਹੋਣ ਦੇ ਹੋਏ ਵੀ ਆਪਣਾ ਮਨਪ੍ਰੀਤ ਸਿੰਘ ਬਾਦਲ ਨੇ ਜਿੱਤ ਪ੍ਰਾਪਤ ਕੀਤੀ ਸੀ। ਹੁਣ ਇਹ ਸਮਾਂ ਦੱਸੂਗਾ। ਦੇਖੋ, ਜਿਵੇਂ ਆਪਾਂ ਨੂੰ ਪਤਾ ਵੀ 2012 ਤੋਂ ਪਹਿਲਾਂ ਤੱਕ ਜਿਹੜਾ ਵਿਧਾਨ ਸਭਾ ਹਲਕਾ ਗਿੱਦੜਬਾਹਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਰਿਹਾ ਕਿਸੇ ਸਮੇਂ ਤੱਕ, 2012 ਤੱਕ। ਪਰ 2012 ਤੋਂ ਜਦੋਂ ਦੇ ਪੰਜਾਬ ਕਾਂਗਰਸ ਦੇ ਮੌਜੂਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਆਏ ਨੇ, ਉਹਨਾਂ ਨੇ ਹੁਣ ਤੱਕ ਜਿਹੜਾ ਇਹ ਗੜ੍ਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ, ਉਹਨੂੰ ਖਤਮ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਹੁਣ ਦੇਖੋ, ਇਹ ਆਉਣ ਵਾਲਾ ਸਮਾਂ ਦੱਸੂਗਾ ਵੀ ਇਹ ਜਿਹੜੀ ਗਿੱਦੜਬਾਹਾ ਸੀਟ ਆ, ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਬਚਾ ਪਾਉਂਦੇ ਆ ਜਾਂ ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਇੱਥੇ ਜਿੱਤ ਪ੍ਰਾਪਤ ਕਰਦੀ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਜਦੋਂ ਆਪਣਾ ਵਿਧਾਨ ਸਭਾ ਚੋਣਾਂ ਦਾ ਐਲਾਨ ਹੋਊਗਾ ਤੇ ਨਤੀਜੇ ਆਉਣਗੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਡੇ ਦਰਸ਼ਕਾਂ ਨੂੰ ਇੰਨੀ ਅਹਿਮ ਜਾਣਕਾਰੀ ਦਿੱਤੀ ਆ।
ਧੰਨਵਾਦ।